ਹੋ ਜੱਟ ਬੋਲਦਾ ਨੀ, ਸਿਵਿਆਂ ਦੀ ਮਿੱਟੀ ਬੋਲਦੀ। ਤੂੰ ਬਾਪੂ ਬਲਕੌਰ ਸਿੰਘ ਵਿੱਚੋਂ ਮਾਰੇ ਝਲਕਾਂ। ਹਕੂਮਤਾਂ ਦੇ ਗਲ ਗੂਠਾ ਦੇ ਛੱਡੂਗਾ, ਹਰ ਰੋਟੀ ਲੰਘਣੀ ਹਟਾ ਦੂੰ ਇਹਨਾਂ ਦੇ ਉਹ ਹਲਕਾ। ਰਾਈਟ ਵਿੰਡੋ ਬੋਨਟ ਤੇ ਵੱਜੇ ਹੋਏ ਫੈਰ, ਰਾਈਟ ਵਿੰਡੋ ਬੋਨਟ ਤੇ ਵੱਜੇ ਹੋਏ ਫੈਰ। ਕਹਿੰਦਾ ਘੁੰਮੂਗਾ ਮੈਂ ਜੀਪ ਲੈ ਕੇ ਉੱਤੇ ਸੜਕਾਂ। ਹੋਇਆ ਮੂਸੇ ਵਾਲਾ ਜਿਉਂਦਾ ਹੀ ਅਮਰ ਸੰਧੂਆ। ਉਹ ਜਨਤਾ ਹਿੱਕਾਂ ਉੱਤੇ ਫੋਟੋਆਂ ਬਣਾਈ ਜਾਂਦੀ ਆ। ਉਹ ਬਾਜਾਂ ਵਾਲਾ ਡਿੱਗਣ ਨਹੀਂ ਦਿੰਦਾ ਜੱਟ ਨੂੰ, ਨਹੀਂ ਦੁਨੀਆ ਕਦੋਂ ਦੀ ਥੱਲੇ ਲਾਈ ਜਾਂਦੀ ਆ। ਨਹੀਂ ਹੁਣ ਨੂੰ ਕਦੋਂ ਦਾ ਸਿਵਾ ਬਣ ਜਾਣਾ ਸੀ, ਅਰਦਾਸ ਮੇਰੀ ਮਾਂ ਦੀ ਬਚਾਈ ਜਾਂਦੀ ਆ। ਹੋ ਜੱਟ ਬੋਲਦਾ ਨੀ, ਸਿਵਿਆਂ ਦੀ ਮਿੱਟੀ ਬੋਲਦੀ। ਤੂੰ ਬਾਪੂ ਬਲਕੌਰ ਸਿੰਘ ਵਿੱਚੋਂ ਮਾਰੇ ਝਲਕਾਂ। ਹਕੂਮਤਾਂ ਦੇ ਗਲ ਗੂਠਾ ਦੇ ਛੱਡੂਗਾ, ਹਰ ਰੋਟੀ ਲੰਘਣੀ ਹਟਾ ਦੂੰ ਇਹਨਾਂ ਦੇ ਉਹ ਹਲਕਾ। ਰਾਈਟ ਵਿੰਡੋ ਬੋਨਟ ਤੇ ਵੱਜੇ ਹੋਏ ਫੈਰ, ਰਾਈਟ ਵਿੰਡੋ ਬੋਨਟ ਤੇ ਵੱਜੇ ਹੋਏ ਫੈਰ। ਕਹਿੰਦਾ ਘੁੰਮੂਗਾ ਮੈਂ ਜੀਪ ਲੈ ਕੇ ਉੱਤੇ ਸੜਕਾਂ। ਹੋਇਆ ਮੂਸੇ ਵਾਲਾ ਜਿਉਂਦਾ ਹੀ ਅਮਰ ਸੰਧੂਆ। ਉਹ ਜਨਤਾ ਹਿੱਕਾਂ ਉੱਤੇ ਫੋਟੋਆਂ ਬਣਾਈ ਜਾਂਦੀ ਆ। ਉਹ ਬਾਜਾਂ ਵਾਲਾ ਡਿੱਗਣ ਨਹੀਂ ਦਿੰਦਾ ਜੱਟ ਨੂੰ, ਨਹੀਂ ਦੁਨੀਆ ਕਦੋਂ ਦੀ ਥੱਲੇ ਲਾਈ ਜਾਂਦੀ ਆ। ਨਹੀਂ ਹੁਣ ਨੂੰ ਕਦੋਂ ਦਾ ਸਿਵਾ ਬਣ ਜਾਣਾ ਸੀ, ਅਰਦਾਸ ਮੇਰੀ ਮਾਂ ਦੀ ਬਚਾਈ ਜਾਂਦੀ ਆ। ਹੋ ਜੱਟ ਬੋਲਦਾ ਨੀ, ਸਿਵਿਆਂ ਦੀ ਮਿੱਟੀ ਬੋਲਦੀ। ਤੂੰ ਬਾਪੂ ਬਲਕੌਰ ਸਿੰਘ ਵਿੱਚੋਂ ਮਾਰੇ ਝਲਕਾਂ। ਹਕੂਮਤਾਂ ਦੇ ਗਲ ਗੂਠਾ ਦੇ ਛੱਡੂਗਾ, ਹਰ ਰੋਟੀ ਲੰਘਣੀ ਹਟਾ ਦੂੰ ਇਹਨਾਂ ਦੇ ਉਹ ਹਲਕਾ। ਰਾਈਟ ਵਿੰਡੋ ਬੋਨਟ ਤੇ ਵੱਜੇ ਹੋਏ ਫੈਰ, ਰਾਈਟ ਵਿੰਡੋ ਬੋਨਟ ਤੇ ਵੱਜੇ ਹੋਏ ਫੈਰ। ਕਹਿੰਦਾ ਘੁੰਮੂਗਾ ਮੈਂ ਜੀਪ ਲੈ ਕੇ ਉੱਤੇ ਸੜਕਾਂ। ਹੋਇਆ ਮੂਸੇ ਵਾਲਾ ਜਿਉਂਦਾ ਹੀ ਅਮਰ ਸੰਧੂਆ। ਉਹ ਜਨਤਾ ਹਿੱਕਾਂ ਉੱਤੇ ਫੋਟੋਆਂ ਬਣਾਈ ਜਾਂਦੀ ਆ। ਉਹ ਬਾਜਾਂ ਵਾਲਾ ਡਿੱਗਣ ਨਹੀਂ ਦਿੰਦਾ ਜੱਟ ਨੂੰ, ਨਹੀਂ ਦੁਨੀਆ ਕਦੋਂ ਦੀ ਥੱਲੇ ਲਾਈ ਜਾਂਦੀ ਆ। ਨਹੀਂ ਹੁਣ ਨੂੰ ਕਦੋਂ ਦਾ ਸਿਵਾ ਬਣ ਜਾਣਾ ਸੀ, ਅਰਦਾਸ ਮੇਰੀ ਮਾਂ ਦੀ ਬਚਾਈ ਜਾਂਦੀ ਆ। ਹੋ ਜੱਟ ਬੋਲਦਾ ਨੀ, ਸਿਵਿਆਂ ਦੀ ਮਿੱਟੀ ਬੋਲਦੀ। ਤੂੰ ਬਾਪੂ ਬਲਕੌਰ ਸਿੰਘ ਵਿੱਚੋਂ ਮਾਰੇ ਝਲਕਾਂ। ਹਕੂਮਤਾਂ ਦੇ ਗਲ ਗੂਠਾ ਦੇ ਛੱਡੂਗਾ, ਹਰ ਰੋਟੀ ਲੰਘਣੀ ਹਟਾ ਦੂੰ ਇਹਨਾਂ ਦੇ ਉਹ ਹਲਕਾ। ਰਾਈਟ ਵਿੰਡੋ ਬੋਨਟ ਤੇ ਵੱਜੇ ਹੋਏ ਫੈਰ, ਰਾਈਟ ਵਿੰਡੋ ਬੋਨਟ ਤੇ ਵੱਜੇ ਹੋਏ ਫੈਰ। ਕਹਿੰਦਾ ਘੁੰਮੂਗਾ ਮੈਂ ਜੀਪ ਲੈ ਕੇ ਉੱਤੇ ਸੜਕਾਂ। ਹੋਇਆ ਮੂਸੇ ਵਾਲਾ ਜਿਉਂਦਾ ਹੀ ਅਮਰ ਸੰਧੂਆ। ਉਹ ਜਨਤਾ ਹਿੱਕਾਂ ਉੱਤੇ ਫੋਟੋਆਂ ਬਣਾਈ ਜਾਂਦੀ ਆ। ਉਹ ਬਾਜਾਂ ਵਾਲਾ ਡਿੱਗਣ ਨਹੀਂ ਦਿੰਦਾ ਜੱਟ ਨੂੰ, ਨਹੀਂ ਦੁਨੀਆ ਕਦੋਂ ਦੀ ਥੱਲੇ ਲਾਈ ਜਾਂਦੀ ਆ। ਨਹੀਂ ਹੁਣ ਨੂੰ ਕਦੋਂ ਦਾ ਸਿਵਾ ਬਣ ਜਾਣਾ ਸੀ, ਅਰਦਾਸ ਮੇਰੀ ਮਾਂ ਦੀ ਬਚਾਈ ਜਾਂਦੀ ਆ। ਹੋ ਜੱਟ ਬੋਲਦਾ ਨੀ, ਸਿਵਿਆਂ ਦੀ ਮਿੱਟੀ ਬੋਲਦੀ। ਤੂੰ ਬਾਪੂ ਬਲਕੌਰ ਸਿੰਘ ਵਿੱਚੋਂ ਮਾਰੇ ਝਲਕਾਂ।
ਹਕੂਮਤਾਂ ਦੇ ਗਲ ਗੂਠਾ ਦੇ ਛੱਡੂਗਾ, ਰੋਟੀ ਲੰਘਣੀ ਹਟਾ ਦੂੰ ਇਹਨਾਂ ਦੇ ਉਹ ਹਲਕਾ। ਰਾਈਟ ਵਿੰਡੋ ਬੋਨਟ ਤੇ ਵੱਜੇ ਹੋਏ ਫੈਰ, ਰਾਈਟ ਵਿੰਡੋ ਬੋਨਟ ਤੇ ਵੱਜੇ ਹੋਏ ਫੈਰ, ਕਹਿੰਦਾ ਘੁੰਮੂਗਾ ਮੈਂ ਜੀਪ ਲੈ ਕੇ ਉੱਤੇ ਸੜਕਾਂ। ਹੋਇਆ ਮੂਸੇ ਵਾਲਾ ਜਿਉਂਦਾ ਹੀ ਅਮਰ ਸੰਧੂਆ, ਉਹ ਜਨਤਾ ਹਿੱਕਾਂ ਉੱਤੇ ਫੋਟੋਆਂ ਬਣਾਈ ਜਾਂਦੀ ਆ। ਉਹ ਬਾਜਾਂ ਵਾਲਾ ਡਿੱਗਣ ਨਹੀਂ ਦਿੰਦਾ ਜੱਟ ਨੂੰ, ਨਹੀਂ ਦੁਨੀਆ ਕਦੋਂ ਦੀ ਥੱਲੇ ਲਾਈ ਜਾਂਦੀ ਆ। ਨਹੀਂ ਹੁਣ ਨੂੰ ਕਦੋਂ ਦਾ ਸਿਵਾ ਬਣ ਜਾਣਾ ਸੀ, ਅਰਦਾਸ ਮੇਰੀ ਮਾਂ ਦੀ ਬਚਾਈ ਜਾਂਦੀ ਆ।